ਤਾਂ ਗਵਾਂਢੀ ਦੇਸ਼ ਪਾਕਿਸਤਾਨ ਦੇ ਵਿੱਚ ਮੁੜ ਤੋਂ ਇੱਕ ਵੱਡੀ ਘਟਨਾ ਵਾਪਰੀ ਹੈ, ਜਿੱਥੇ ਇੱਕ ਗਲੋਬਲ ਅੱਤਵਾਦੀ ਦੇ ਗੋਲੀਆਂ ਮਾਰੀਆਂ ਗਈਆਂ ਨੇ। ਤਾਂ ਗਲੋਬਲ ਅੱਤਵਾਦੀ ਅਤੇ ਲਸ਼ਕਰ ਤੋਇਬਾ ਦੇ ਸਹਿ ਸੰਸਥਾਪਕ ਦੇ ਉੱਤੇ ਗੋਲੀਆਂ ਨੇ ਜਿਹੜੀਆਂ ਉਹ ਚਲਾਈਆਂ ਗਈਆਂ ਨੇ, ਤਾਂ ਜਿਸ ਤੋਂ ਬਾਅਦ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ ਹੈ ਅਤੇ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਇਸ ਵੇਲੇ ਦੀ ਵੱਡੀ ਖਬਰ ਗਵਾਂਢੀ ਮੁਲਕ ਪਾਕਿਸਤਾਨ ਤੋਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਇੱਕ ਅੱਤਵਾਦੀ ਦੇ ਉੱਤੇ ਜਾਨਲੇਵਾ ਹਮਲਾ ਹੈ ਜਿਹੜਾ ਉਹ ਕੀਤਾ ਗਿਆ ਹੈ। ਪਾਕਿਸਤਾਨ ਦੇ ਵਿੱਚ ਅੱਤਵਾਦੀ ਆਮਿਰ ਹਮਜ਼ਾ ਦੇ ਉੱਤੇ ਜਾਨਲੇਵਾ ਹਮਲਾ ਹੈ ਜਿਹੜਾ ਉਹ ਕੀਤਾ ਗਿਆ ਹੈ। ਬਾਈਕ ਸਵਾਰਾਂ ਦੇ ਵੱਲੋਂ ਆਮਿਰ ਹਮਜ਼ਾ ਦੇ ਉੱਤੇ ਗੋਲੀਆਂ ਨੇ ਜਿਹੜੀਆਂ ਉਹ ਚਲਾਈਆਂ ਗਈਆਂ ਨੇ। ਹਾਫਿਜ਼ ਸਈਦ ਦਾ ਕਰੀਬੀ ਹੈ ਜਿਹੜਾ ਇਹ ਦੱਸਿਆ ਜਾਂਦਾ ਹੈ ਅਤੇ ਇਸ ਨੂੰ ਨਾਜ਼ੁਕ ਹਾਲਤ ਦੇ ਵਿੱਚ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਤਾਂ ਗਲੋਬਲ ਟੈਰਰਿਸਟ ਦੇ ਉੱਤੇ ਜਾਨਲੇਵਾ ਹਮਲਾ ਹੈ ਜਿਹੜਾ ਉਹ ਹੋਇਆ ਹੈ। ਲਸ਼ਕਰ ਦੇ ਕੋ-ਫਾਊਂਡਰ ਅਤੇ ਅੱਤਵਾਦੀ ਆਮਿਰ ਹਮਜ਼ਾ ਦੇ ਉੱਤੇ ਗੋਲੀਆਂ ਲਾਹੌਰ ਦੇ ਵਿੱਚ ਅਣਪਛਾਤਿਆਂ ਦੇ ਵੱਲੋਂ ਚਲਾਈਆਂ ਗਈਆਂ ਨੇ। ਤਾਂ ਦੱਸਿਆ ਜਾ ਰਿਹਾ ਹੈ ਕਿ ਇਸ ਘਟਨਾ ਤੋਂ ਬਾਅਦ ਪਾਕਿਸਤਾਨੀ ਅੱਤਵਾਦੀ ਡਰ ਦੇ ਮਾਹੌਲ ਦੇ ਵਿੱਚ ਨੇ। ਤਾਂ ਬੇਹੱਦ ਕਰੀਬੀ ਹਾਫਿਜ਼ ਸਈਦ ਦਾ ਇਹ ਦੱਸਿਆ ਜਾਂਦਾ ਹੈ ਅਤੇ ਇਸ ਦੇ ਉੱਤੇ ਗੋਲੀਬਾਰੀ ਆ ਜਿਹੜੀ ਉਹ ਕੀਤੀ ਗਈ ਹੈ। ਤਾਂ ਲਾਹੌਰ ਦੇ ਵਿੱਚ ਇਸ ਦੇ ਉੱਤੇ ਹਮਲਾ ਹੈ ਜਿਹੜਾ ਉਹ ਕੀਤਾ ਗਿਆ ਹੈ। ਹਾਫਿਜ਼ ਸਈਦ ਦੇ ਕਰੀਬੀ ਅਤੇ ਲਸ਼ਕਰ ਏ ਤਾਇਬਾ ਦੇ ਸਹਿ ਸੰਸਥਾਪਕ ਦੇ ਉੱਤੇ ਪਾਕਿਸਤਾਨ ਦੇ ਵਿੱਚ ਹਮਲਾ ਹੈ ਜਿਹੜਾ ਹੋਇਆ ਏ। ਅਣਜਾਣ ਹਮਲਾਵਰਾਂ ਨੇ ਗਲੋਬਲ ਟੈਰਰਿਸਟ ਆਮਿਰ ਹਮਜ਼ਾ ਦੇ ਉੱਤੇ ਗੋਲੀ ਚਲਾਈ ਹੈ ਅਤੇ ਉਸ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ ਅਤੇ ਨਾਜ਼ੁਕ ਹਾਲਤ ਦੇ ਵਿੱਚ ਉਸ ਦਾ ਇਲਾਜ ਹਸਪਤਾਲ ਦੇ ਵਿੱਚ ਕੀਤਾ ਜਾ ਰਿਹਾ ਹੈ। ਤਾਂ ਪਾਕਿਸਤਾਨ ਦੇ ਵਿੱਚ ਲਗਾਤਾਰ ਅੱਤਵਾਦੀ ਨੇ ਜਿਹੜੇ ਉਹ ਅਣਜਾਣ ਹਮਲਾਵਰਾਂ ਦਾ ਨਿਸ਼ਾਨਾ ਬਣ ਰਹੇ ਨੇ। ਹਾਲ ਹੀ ਦੇ ਵਿੱਚ ਹਾਫਿਜ਼ ਸਈਦ ਦੇ ਕਰੀਬੀ ਸੈਫੁੱਲਾ ਦੀ ਗੋਲੀ ਮਾਰ ਕੇ ਹੱਤਿਆ ਕੀਤੀ ਗਈ ਸੀ। ਤਾਂ ਹੁਣ ਖਬਰ ਆਈ ਹੈ ਕਿ ਹਾਫਿਜ਼ ਦੇ ਇੱਕ ਹੋਰ ਕਰੀਬੀ ਅੱਤਵਾਦੀ ਮੌਲਾਨਾ ਅਮੀਰ ਹਮਜ਼ਾ ਦੇ ਉੱਤੇ ਵੀ ਅਣਪਛਾਤੇ ਹਮਲਾਵਰਾਂ ਗੋਲੀਬਾਰੀ ਆ ਜਿਹੜੀ ਉਹ ਕੀਤੀ ਗਈ ਆ। ਤਾਂ ਇਸ ਹਮਲੇ ਤੋਂ ਬਾਅਦ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ, ਜਿੱਥੇ ਉਸ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਇਹ ਵੀ ਜ਼ਿਕਰਯੋਗ ਹੈ ਕਿ ਹਮਜ਼ਾ ਕੋਈ ਛੋਟਾ ਮੋਟਾ ਅੱਤਵਾਦੀ ਨਹੀਂ ਹੈ, ਉਹ ਇੱਕ ਗਲੋਬਲ ਟੈਰਰਿਸਟ ਘੋਸ਼ਿਤ ਕੀਤਾ ਗਿਆ ਹੈ ਅਤੇ ਲਸ਼ਕਰ ਏ ਤੋਇਬਾ ਦਾ ਇਸ ਸੰਸਥਾਪਕ ਵੀ ਰਿਹਾ ਹੈ। ਇੱਥੇ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਹਾਫਿਜ਼ ਸਈਦ ਦੀ ਉਸਦੇ ਵੱਲੋਂ ਗੱਲ ਨਹੀਂ ਸੀ ਮੰਨੀ ਗਈ। ਹਾਫਿਜ਼ ਸਈਦ ਨੇ ਉਸ ਨੂੰ ਘਰੋਂ ਨਾ ਬਾਹਰ ਨਿਕਲਣ ਲਈ ਕਿਹਾ ਸੀ, ਲੇਕਿਨ ਉਹ ਬਾਹਰ ਆਉਂਦਾ ਏ ਅਤੇ ਟਾਰਗੇਟ ਹੋ ਜਾਂਦਾ ਏ। ਤਾਂ ਅੱਤਵਾਦ ਦੇ ਉੱਤੇ ਇਹ ਕਾਰਵਾਈ ਆ ਜਿਹੜੀ ਉਹ ਜ਼ਰੂਰ ਵੱਡੇ ਸਵਾਲਾਂ ਵਿੱਚ ਹੈ ਕਿ ਇਹ ਕਿਸੇ ਏਜੰਸੀ ਦਾ ਕੰਮ ਹੈ ਜਾਂ ਫਿਰ ਕਿਸੇ ਹੋਰ ਗਰੋਹ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਲੇਕਿਨ ਇਹ ਵੱਡੀ ਘਟਨਾ ਗੁਆਂਢੀ ਮੁਲਕ ਪਾਕਿਸਤਾਨ ਦੇ ਵਿੱਚ ਵਾਪਰੀ ਹੈ, ਜਿੱਥੇ ਇੱਕ ਅੱਤਵਾਦੀ ਅਣਪਛਾਤਿਆਂ ਦੀ ਗੋਲੀ ਦਾ ਸ਼ਿਕਾਰ ਬਣਿਆ ਹੈ। ਮੌਤ ਦਾ ਖੇਡ ਖੇਡਣ ਵਾਲਾ ਖੁਦ ਇਸ ਖੇਡ ਦਾ ਸ਼ਿਕਾਰ ਹੁਣ ਬਣ ਗਿਆ ਹੈ, ਤਾਂ ਉਸ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ।